ਸਤਿ ਸ਼੍ਰੀ ਅਕਾਲ ਜੀ। ਅਹ ਤੁਸੀਂ ਵੀ ਅਹ ਫਾਰਮ ਭਰਿਆ ਜੀ?
ਨਹੀਂ।
ਮਾੜਾ ਉਧਰ ਦੇਖੋ ਜੀ, ਲੋਕ ਤੁਹਾਨੂੰ ਦੇਖ ਰਹੇ ਆ। ਫਾਰਮ ਭਰਿਆ ਤੁਸੀਂ?
ਨਹੀਂ ਜੀ।
ਨਹੀਂ ਨਹੀਂ, ਏਦਾਂ ਆਹ ਤਾਂ ਗੱਲ ਗਲਤ ਹੈ ਜੀ। ਆਪਣਾ ਨਾਮ ਦੱਸੋ ਪਹਿਲਾਂ।
ਮੈਂ ਸਪੋਰਟਰ ਰਣਦੀਪ ਕੌਰ।
ਅਹ ਭਾਈ, ਉਮਰ ਕਿੰਨੀ ਆਪਣੀ?
ਬਾਈ ਸਾਲ ਹੈ ਬਾਈ।
ਦੇਖ ਲਓ ਵੀ ਦੋਸਤੋ, ਵਿਆਹ ਕਰਾਉਣ ਦੀ ਉਮਰ ਵਿੱਚ ਇਹ ਮੁੰਡਾ ਪੰਚੀ ਲੜ ਰਿਹਾ, ਮੈਂ ਇਹਨੂੰ ਸ਼ਾਬਾਸ਼ ਦਿੰਦਾ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਲੰਘਣ ਲੱਗੇ ਸੀ ਤਾਂ ਇੱਥੇ ਦੇਖਿਆ ਰਸ਼ ਹੀ ਬੜਾ, ਮੈਨੂੰ ਸਮਝ ਨਹੀਂ ਲੱਗਦੀ ਇੱਥੇ ਹੋਇਆ ਕੀ ਆ। ਆਜੋ ਇਹਨਾਂ ਲੋਕਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆਂ ਵੀ ਇੱਥੇ ਕਾਹਤੇ ਇੰਨੀ ਭੀੜ ਲੱਗੀ ਹੋਈ ਆ। ਸੋ ਬਹੁਤ ਇੱਥੇ ਆਪਣੇ ਬੀਬੀਆਂ ਭੈਣਾਂ ਖੜੀਆਂ। ਸਤਿ ਸ਼੍ਰੀ ਅਕਾਲ ਜੀ। ਅਹ ਇਹ ਕੀ ਕਰਨ ਆਏ ਆ ਜੀ ਇੱਥੇ?
ਬਸ।
ਕੀ ਕਰਨ ਆਏ ਆ?
ਫਾਈਲ ਜਮ੍ਹਾਂ ਕਰਾਉਣ ਆਏ ਆ ਵੋਟਾਂ ਦੇ।
ਅੱਛਾ, ਉਹ ਸੱਚ, ਹਾਂ, ਅੱਜ ਲਾਸਟ ਦਿਨ ਆ ਜੀ ਵੋਟਾਂ ਦਾ, ਜਿਹੜੇ ਆਪਣੇ ਫਾਈਲਾਂ ਜਮ੍ਹਾਂ ਕਰਾਉਣ ਦਾ। ਸੋ ਇੱਕ ਪੱਤਰਕਾਰ ਵੀ ਮੇਰੇ ਕੋਲ ਆਏ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਫਾਈਲ ਭਰਨ ਆਏ ਆ ਜੀ?
ਨਹੀਂ ਸਰ, ਅਸੀਂ ਤਾਂ ਕਵਰ ਕਰ ਰਹੇ ਸੀ, ਤੁਹਾਨੂੰ ਕਵਰ ਕਰਦੇ ਦੇਖਿਆ, ਪਰ ਤੁਸੀਂ ਕਹਿ ਰਹੇ ਹੋ ਕਿ ਦੇਖਦੇ ਆ ਤੇ ਕੀ ਹੋਇਆ, ਇੰਨਾ ਇਕੱਠ ਕਿਉਂ ਨਜ਼ਰ ਆ ਰਿਹਾ? ਤਾਂ ਮੈਂ ਪਿੱਛੇ ਖੜੀ ਹੋ ਕੇ ਸੁਣ ਰਹੀ ਸੀ, ਮੈਂ ਕਿਹਾ ਲੱਗਦਾ ਵੀਰਾ ਕੋਈ ਬਲੌਗਰ ਆ ਜਿਹੜਾ ਇਹ ਸਸਪੈਂਸ ਪਾ ਕੇ ਨਾ ਜਿਹੜੀ ਰੀਲ ਬਣਾ ਰਿਹਾ ਜਾਂ ਕੋਈ ਵੀਡੀਓ ਐਡੀਟਿੰਗ ਕ੍ਰੀਏਟ ਕਰਨ ਦੀ ਕੋਸ਼ਿਸ਼ ਹੋ ਰਹੀ ਆ।
ਹਾਂਜੀ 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 ਮੈਂ ਕਿਹਾ ਚਲੋ ਇਹਨਾਂ ਨੂੰ ਪੁੱਛਦੇ ਆ। ਆ ਜਾਓ, ਆ ਜਾਓ, ਆਹ ਦੇਖ ਲਓ ਵੀ ਆਪਣੇ ਆਪਣੇ ਪਿੰਡ ਦਾ ਬੰਦਾ ਪਛਾਣ ਲਿਓ ਭਾਈ ਵੀਡੀਓ ਵਿੱਚ ਆ, ਸਾਰੇ ਵੀਡੀਓ ਘੁੰਮਣ ਲੱਗੀ ਆ। ਜਿਹੜਾ ਜਿਹੜਾ ਤੁਹਾਡੇ ਪਿੰਡ ਦਾ ਹੋਇਆ, ਕਮੈਂਟ ਕਰਕੇ ਉਹਦਾ ਨਾਂ ਦੱਸ ਦਿਓ ਵਿੱਚ ਵੀ ਕੌਣ ਕੌਣ ਆ। ਭਰਾ ਮਾਰ ਸਾਰਿਆਂ ਦੇ ਵੀਡੀਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਕਾਮਰੇਡ ਸਾਹਿਬ, ਤੁਸੀਂ ਮਤਲਬ ਅਹ, ਕਿਸੇ ਦੀ ਸਪੋਰਟ ਚ ਆਏ ਕਿ ਆਪ ਹੀ ਖੜੇ ਹੋਣ ਲੱਗੇ ਆ?
ਨਹੀਂ ਜੀ, ਸਪੋਰਟ ਤੇ ਆਏ ਆ ਜੀ। ਜਮਸ਼ੇਰ ਤੋਂ ਅਮਰੀਕ ਸਿੰਘ ਮਿੱਕੂ ਵਾਰਡ ਨੰਬਰ ਅੱਠ ਤੋਂ ਤੇ ਪਰਮਜੀਤ ਬੱਬ ਉਹ ਵਾਰਡ ਨੰਬਰ ਚਾਰ ਤੋਂ ਪੰਚੀ ਲਈ ਦੋਨੇ ਖੜੇ ਆ, ਉਹਨਾਂ ਦੀ ਸਪੋਰਟ ਲਈ ਆਏ ਆ ਜੀ।
ਠੀਕ ਹੈ ਜੀ। ਮਤਲਬ ਐਤਕੀ ਪੰਚਾਇਤ ਬਣਾਉਂਗੇ ਜਮਸ਼ੇਰ ਚ ਮੈਨੂੰ ਲੱਗਦਾ।
ਬਿ- ਬਿਲਕੁਲ ਬਣਾਵਾਂਗੇ ਜੀ, ਜਮਸ਼ੇਰ ਚ ਪੰਚਾਇਤ ਬਣਾਵਾਂਗੇ, ਪੰਚਾਇਤ ਨੂੰ ਚੰਗੇ ਕੰਮਾਂ ਲਈ ਵੀ ਲਾਵਾਂਗੇ।
ਠੀਕ ਹੈ ਜੀ।
ਹਾਂਜੀ।
ਹੁਣ ਆਜੋ ਅੱਗੇ ਵੱਧਦੇ ਆ ਜੀ ਇੱਧਰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੈਲੋ।
ਮਤਲਬ ਲੱਗਦਾ ਵੀ ਵੋਟਾਂ ਦੇ ਖੜ ਗਏ ਆ ਕਦੇ ਪੰਚੀ ਕਿ ਸਰਪੰਚ?
ਹਾਂਜੀ ਹਾਂਜੀ, ਪੰਚੀ ਤੇ ਆ ਅਸੀਂ।
ਪੰਚੀ ਦੇ ਮਤਲਬ ਐਤਕੀ ਲੱਗਦਾ ਵੀ ਪੰਜਾਬ ਨੂੰ ਅੱਗੇ ਲੈ ਲਿਜਾਣ ਵਿੱਚ ਪੂਰਾ ਯੋਗਦਾਨ ਪਾਉਂਗੇ।
ਦੇਖੋ, ਆਪਣੇ ਭੈਣਾਂ ਭਰਾਵਾਂ ਦੇ ਸਾਥ ਨਾਲ ਹੀ ਆ ਸਭ ਕੁਝ, ਇਕੱਲਾ ਤਾਂ ਕੋਈ ਨਹੀਂ ਹੈਗਾ।
ਇਕੱਲਾ ਕੋਈ ਨਹੀਂ ਵੱਡਾ। ਇੱਕ ਆ ਵੀ ਇੱਧਰ ਬੀਬੀ ਜੀ ਬੈਠੇ, ਆ ਜਾਓ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਤੁਸੀਂ ਵੀ ਅਹ ਫਾਰਮ ਭਰਿਆ ਜੀ?
ਨਹੀਂ।
ਮਾੜਾ ਉਧਰ ਦੇਖੋ ਜੀ, ਲੋਕ ਤੁਹਾਨੂੰ ਦੇਖ ਰਹੇ ਆ। ਫਾਰਮ ਭਰਿਆ ਤੁਸੀਂ?
ਨਹੀਂ ਜੀ।
ਨਹੀਂ ਨਹੀਂ, ਏਦਾਂ ਆਹ ਤਾਂ ਗੱਲ ਗਲਤ ਹੈ ਜੀ।
ਮੈਂ ਮੈਂ ਸਪੋਰਟਰ ਰਣਦੀਪ ਕੌਰ।
ਆਪਣਾ ਨਾਮ ਦੱਸੋ ਪਹਿਲਾਂ। ਹਾਂਜੀ, ਸਪੋਰਟਰ ਮਤਲਬ ਤੁਸੀਂ ਕਵਰਿੰਗ ਕੈਂਡੀਡੇਟ ਏਦਾਂ? ਠੀਕ ਹੈ ਜੀ। ਉਹ ਇੱਕ ਆਹ ਭਰਾ ਆਪਣਾ, ਇਹ ਵੀ ਇਲੈਕਸ਼ਨ ਲੜਨ ਲੱਗੇ ਭਾਜੀ ਤੁਸੀਂ?
ਨਹੀਂ, ਹਲੇ ਭਰਾਉਣ ਆਏ ਆ ਜੀ ਕਿਸੇ ਦੀ।
ਕਿਸੇ ਦੇ ਆਪਣੇ?
ਕਿਸੇ ਦੇ ਭਰਾਉਣ ਆਏ।
ਅੱਛਾ, ਮਤਲਬ ਕਿੰਗ ਮੇਕਰ ਆ, ਮਤਲਬ ਤੁਸੀਂ ਬਣਾਉਣ ਵਾਲਿਆਂ ਵਿੱਚ ਆ।
ਨਹੀਂ ਨਹੀਂ ਜੀ, ਅਸੀਂ ਤਾਂ ਪਿੰਡ ਲਈ ਸੇਵਾ ਕਰ ਰਹੇ ਆ, ਕਿਸੇ ਦੇ ਆਪਣੇ ਭਰਾ ਦੇ ਭਰਾਉਣ ਆਏ ਆ ਜੀ ਅਸੀਂ।
ਠੀਕ ਹੈ ਜੀ, ਮਤਲਬ ਕੋਈ ਤੁਹਾਨੂੰ ਹੈਗਾ ਵੀ ਉਮੀਦ ਵਿੱਚ ਕੋਈ ਪਿੰਡ ਨੂੰ ਅੱਗੇ ਲੈ ਕੇ ਜਾ ਸਕਦਾ, ਉਹਦੀ ਸਪੋਰਟ ਕਰਨਾ ਹੈ।
ਸਰਬਸੰਮਤੀ ਨਾਲ ਕਰਾਂਗੇ ਜੀ ਪਿੰਡ ਦੇ ਵਿੱਚ ਐਤਕੀ, ਤਾਂ ਕਿ ਕੋਈ ਮਿਸਾਲ ਕਾਇਮ ਹੋ।
ਨਹੀਂ ਫੇਰ ਤੁਹਾਨੂੰ ਵੀ ਸ਼ਾਬਾਸ਼ ਆ, ਤੁਹਾਡੇ ਪਿੰਡ ਵਾਲਿਆਂ ਨੂੰ ਵੀ ਸ਼ਾਬਾਸ਼ ਆ ਭਰਾ, ਜਿਹੜੇ ਤੁਸੀਂ ਸਰਬਸੰਮਤੀ ਕਰੋਗੇ। ਤੇ ਆਹ ਦੇਖ ਲਓ ਜੀ, ਆਹ ਸਾਡੇ ਨਗਰਾਂ ਦੇ ਸਾਰੇ ਅ, ਵੀਰ ਖੜੇ ਆ। ਇੱਕ ਇੱਧਰ ਢਾਡੀ ਸਾਹਿਬ ਖੜੇ ਆ। ਭਾਜੀ, ਤੁਸੀਂ ਕੀ ਕਰਨਾ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵੋਟਾਂ ਬਹਾਨਾ ਹੀ ਆ, ਸਰਬਸੰਮਤੀ ਹੋਈ ਨਹੀਂ ਪਿੰਡ 'ਚ।
ਅੱਛਾ, ਮੈਂ ਤੁਸੀਂ ਖੜੇ ਹੋ ਨਾ?
ਆਹੋ।
ਦੇਖ ਲਓ ਵੀ ਆ ਨੌਜਵਾਨ ਆ, ਆ ਮੁੰਡਾ। ਭਾਈ, ਉਮਰ ਕਿੰਨੀ ਆਪਣੀ?
ਬਾਈ ਸਾਲ ਹੈ ਬਾਈ।
ਦੇਖ ਲਓ ਵੀ ਦੋਸਤੋ, ਵਿਆਹ ਕਰਾਉਣ ਦੀ ਉਮਰ ਵਿੱਚ ਇਹ ਮੁੰਡਾ ਪੰਚੀ ਲੜ ਰਿਹਾ, ਮੈਂ ਇਹਨੂੰ ਸ਼ਾਬਾਸ਼ ਦਿੰਦਾ ਬਹੁਤ ਬਹੁਤ ਇਹਦਾ। ਦੇਖ ਲਓ ਜੀ, ਆ ਪਹਿਲਾਂ ਜਿੱਦਾਂ
ਉਹ ਅਸਲ 'ਚ ਅਸਲ 'ਚ ਆਮ ਆਦਮੀ ਪਾਰਟੀ ਤੋਂ ਸਿੱਖਿਆ ਨਾ, ਅਗਲਾ ਕਹਿੰਦਾ ਜੇ ਐਮਐਲਏ ਬਣ ਕੇ ਵਿਆਹ ਹੋ ਸਕਦਾ, ਪੰਚ ਬਣ ਕੇ ਵੀ ਤਾਂ ਕੋਈ ਰਿਸ਼ਤਾ ਕਰਾਊਗਾ ਜੀ। ਇਹ ਥੋੜਾ ਫਰਕ ਹੁੰਦਾ ਨਾ, ਝਾੜੂ ਵਾਲੇ ਨੇ ਰੋ ਰੋ ਰੀ ਚਲਾਈ ਨਾ ਇਹ।
ਚਲੋ ਸਰਕਾਰ ਦੇ ਹਿਸਾਬ ਨਾਲ ਚੱਲਣਾ ਹੀ ਪੈਂਦਾ, ਬੰਦਿਆਂ ਦੀਆਂ ਮਜਬੂਰੀਆਂ ਹੋ ਜਾਂਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਤੁਸੀਂ ਵੀ
ਇੱਥੇ ਮੁੱਖ ਮੰਤਰੀ ਵਿਆਹ ਕਰਾਈ ਜਾਂਦੇ, ਪੰਚਾਇਤ ਮੈਂਬਰ ਵੀ ਕਰਾਏ ਸਾਰੇ, ਸਰਪੰਚ।
ਨਹੀਂ ਨਹੀਂ ਭਾਜੀ, ਪੂਰਾ ਅਧਿਕਾਰ ਹੈ ਯਾਰ, ਪੂਰਾ ਅਧਿਕਾਰ ਹੈ, ਤੁਸੀਂ ਆਪਣੇ ਜਿਹੜੇ ਹੱਕ ਆ ਉਹਨਾਂ ਦੀ ਵਰਤੋਂ ਕਰ ਸਕਦੇ। ਹਾਂਜੀ ਫੌਜੀ ਸਾਹਿਬ, ਤੁਸੀਂ ਵੀ ਖੜੇ ਆ?
ਹਾਂਜੀ, ਮੈਂ ਨਹੀਂ ਖੜਾ ਉਦਾਂ, ਮੈਂ ਫੜ ਫੜ ਕੇ ਭਾਈ ਬਸ।
ਸਪੋਰਟ ਸਪੋਰਟ ਕਰਨਾ ਹੈ ਭਾਜੀ?
ਸਪੋਰਟ ਸਪੋਰਟ ਨੇ ਖੜਾ ਖੜਾ ਪੰਚੀ ਤੇ।
ਖੜ ਗਏ?
ਹਾਂ,
ਮਤਲਬ ਪਿੰਡ ਨੂੰ ਸਵਾਰੂਗੇ ਯਾਰ ਕਿ ਉਹ ਜਦੋਂ ਅਸੀਂ ਲੰਘੀ ਦਾ ਤੁਹਾਡੇ ਪਿੰਡ ਵਿੱਚ ਜਿਹੜਾ ਉਸ ਪਾਣੀ ਪੂਣੀ ਖੜਦਾ ਹਟਾਉਂਗੇ ਲੱਗਦਾ।
ਹਟਾਉਂਗੇ, ਹਟਾਉਂਗੇ, ਜ਼ਰੂਰ ਹਟਾਵਾਂਗੇ ਜੀ।
ਤੁਹਾਡੇ ਤੇ ਇਹੀ ਉਮੀਦ ਆ ਭਰਾ। ਇੱਧਰ ਵਿੱਕੀ ਭਾਈ ਆਏ। ਭਾਜੀ ਤੁਸੀਂ ਵੀ ਖੜੇ ਆ ਇਲੈਕਸ਼ਨ ਤੇ?
ਮੈਂ ਹਾਂਜੀ, ਵਾਰਡ ਨੰਬਰ ਛੇ ਤੋਂ ਜੀ।
ਵਾਰਡ ਨੰਬਰ ਛੇ ਤੋਂ ਵੀ ਸਾਡੇ ਨਗਰ ਤੋਂ ਭਰਾ ਖੜਾ ਆ, ਬਹੁਤ ਵਧੀਆ ਬੰਦਾ ਆ ਵੀ। ਸਾਰੇ ਭਰਾ ਆਪਣੇ ਆਹ ਜਿੰਨੇ ਵੀ ਆਪਣੇ ਆਹ ਸਾਰੇ ਮਗਰ ਖੜੇ ਆ ਜੀ, ਇਹ ਸਾਡੇ ਏਰੀਆ ਦੇ ਆ। ਹਾਂਜੀ, ਮੀਰਾ ਡੀਜੇ ਡੀਜੇ ਸੋਲ ਵਾਲੇ ਤੁਸੀਂ ਜੀ? ਹੈਲੋ।
ਆਹੋ।
ਹਾਂਜੀ, ਤੁਸੀਂ ਮਤਲਬ ਕੀ ਕਰਨਾ ਹੈ ਇੱਥੇ ਮੈਨੂੰ
ਮੈਂ ਦੀਪ ਭਾਈ ਦੀ ਮੰਮੀ ਦੇ ਪੇਪਰ ਭਰਨ ਆਇਆ।
ਬਸ ਸਪੋਰਟਰ ਬਲ ਕਿੰਗ ਮੇਕਰ। ਇਹ ਜੀ ਇੱਕ ਵਾਰਡ ਇਦਾਂ ਦਾ ਜਿੱਥੇ ਮਤਲਬ ਜਿੱਧਰ ਇਹ ਹੋ ਜਵੇ ਉਹ ਬੰਦਾ ਪੰਚ ਬਣ ਜਾਂਦਾ, ਤੇ ਇਹ ਸ਼ਾਇਦ ਉਹੀ ਕੰਮ। ਭਾਈ ਇਹ ਮੁੰਦਰਾ ਮੰਦਰਾ ਲਾ ਦੇ ਮੇਰਾ ਭਰਾ, ਜ਼ਿੰਮੇਵਾਰੀ ਵਾਲਾ ਕੰਮ ਆ ਇਹ, ਐਦਾਂ ਮੰਡੀਰ ਵਾਧੇ ਵਿੱਚ ਆ ਜਾਂਦਾ ਯਾਰ ਬੰਦਾ ਮਾੜਾ। ਇਹ ਮੇਰੇ ਅਹ, ਗੱਲ ਦਾ ਖਿਆਲ ਰੱਖਣਾ ਮੇਰਾ ਭਰਾ। ਕੱਟ ਦਵਾਂਗੇ ਭਾਈ। ਹਾਂ ਰਾਜੂ ਭਾਈ, ਬਾਲੀਆ ਸਾਹਿਬ, ਬਾਲੀਆ ਸਾਹਿਬ ਤੁਸੀਂ ਵੀ ਪੰਚ ਹੀ ਤੇ ਖੜੇ ਆ?
ਹਾਂ।
ਤੇ ਮਤਲਬ ਪਿੰਡ ਲਈ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ, ਇਹ ਜਦੋਂ ਪੰਚ ਬਣ ਜਾਂਦਾ ਬੰਦਾ, ਉਹਦੇ ਲਈ ਉਹ ਉਹਦਾ ਏਰੀਆ ਜਿਹੜਾ ਪਰਿਵਾਰ ਹੁੰਦਾ। ਜਦੋਂ ਆਪਾਂ ਆਪਣੇ ਘਰ ਨੂੰ ਸਜਾਉਂਦੇ ਆ, ਸਾਡਾ ਫਰਜ਼ ਆ, ਸਾਡੀ ਡਿਊਟੀ ਆ, ਜੇ ਆਪਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਪਬਲਿਕ ਨੇ ਤੇ ਅਸੀਂ ਆਪਣੇ ਘਰਨੇ ਨੂੰ ਸਹੀ ਰੱਖੀਏ, ਸਜਾਈਏ ਉਹਨੂੰ, ਠੀਕ ਹੈ। ਜੋ ਚੀਜ਼ਾਂ ਉਹਦੇ ਵਿੱਚ ਚਾਹੀਦੀਆਂ, ਜੋ ਚੀਜ਼ਾਂ ਲੋੜ ਆ, ਉਹ ਐਡਜਸਟ ਕਰੀਏ।
ਬਹੁਤ ਵਧੀਆ ਵਿਚਾਰ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿਹੜੇ ਪਿੰਡ ਤੋਂ ਜੀ?
ਸਰ, ਅਸੀਂ ਨਾਨਕ ਪਿੰਡੀ ਤੋਂ।
ਅੱਛਾ, ਇਹ ਪ- ਪੰਚਾਇਤ ਮੈਂਬਰ ਪੰਚ ਜਾਂ ਸਰਪੰਚ?
ਸਰਪੰਚੀ ਤੇ।
ਐਜ਼ ਏ ਸਰਪੰਚ ਰਹਿ ਚੁੱਕੇ ਆ, ਪੰਚ ਵੀ ਆ।
ਠੀਕ ਹੈ ਜੀ। ਚਲੋ ਪ੍ਰਮਾਤਮਾ ਜੀ ਤੁਹਾਨੂੰ ਤੁਹਾਡੀ ਮਿਹਨਤ ਨੂੰ ਬੂਰ ਲਾਵੇ, ਮਿਹਨਤ ਕਰੋ, ਬਾਕੀ ਇਹ, ਤੁਹਾਡੇ ਕਰਮਾਂ ਨੇ ਜਿੱਤਣਾ ਆ। ਮਿਹ- ਅਹ, ਮਤਲਬ ਆਪਣਾ ਫਰਜ਼ ਜਿਹੜਾ ਬੰਦੇ ਨੇ ਮਾਲੀ ਦਾ ਕੰਮ ਪਾਣੀ ਲਾਉਣਾ ਹੁੰਦਾ।
ਜੀ ਸਰ।
ਅਸੀਂ ਦੋ ਵਾਰੀ ਕੋਸ਼ਿਸ਼ ਕਰ ਚੁੱਕੇ ਆ ਵੀ ਸਰਬਸੰਮਤੀ ਨਾਲ ਬਣ ਜਵੇ, ਪਰ ਨਹੀਂ, ਮਾਹੌਲ ਖਰਾਬ ਹੀ ਹੁੰਦਾ ਆ, ਸਰਬਸੰਮਤੀ ਨਾਲ ਨਹੀਂ, ਮੈਨੂੰ ਲੱਗਦਾ ਨਹੀਂ ਗੱਲ ਬਣੂਗੀ, ਇਸ ਕਰਕੇ ਵੋਟਾਂ ਹੀ ਪੈਣੀਆਂ ਨਾਨਕ ਪਿੰਡੀ।
ਮੈਂ ਕੱਲ ਵੀ ਉਹਦੇ ਪੀਟੀਸੀ ਵਾਲਿਆਂ ਨੂੰ ਵੀ ਕਿਹਾ ਸੀ, ਮੈਂ ਕਿਹਾ ਸਰਬਸੰਮਤੀ ਤਾਂ ਆਪਣੇ ਪਿੰਡਾਂ ਵਿੱਚ ਘਰਾਂ ਵਿੱਚ ਹੈ ਨਹੀਂ ਤੇ ਪੂਰੇ ਪਿੰਡ 'ਚ ਕਿੱਥੋਂ ਹੋ ਜੂਗੀ?
ਹਾਂਜੀ, ਉਹ ਤਾਂ ਹੈ।
ਹਾਂ, ਜਿਹੜੇ ਸਭ ਦੇ ਆਪਣੇ ਆਪਣੇ ਵਿਚਾਰ ਆ। ਹਾਂਜੀ ਕਾਮਰੇਡ ਸਾਹਿਬ ਤੁਸੀਂ?
ਪੰਚ ਹੀ ਲੜਨਾ ਹੈ।
ਪੰਚੀ ਨਹੀਂ ਚਾ- ਚਾਹੀਦੀ ਵੀ ਅੱਠ ਨੰਬਰ ਵਾਰਡ ਤੋਂ ਖੜੇ ਆ ਇੱਧਰ ਭਰਾ ਜੀ।
ਪੰਚ ਅੱਠ
ਬਈ ਅ, ਆਪਣੇ ਆਪਣੇ ਪਿੰਡ ਦਾ ਬੰਦਾ ਪਛਾਣ ਕੇ ਕਮੈਂਟ ਕਰੀਏ ਉਹ ਕੀ ਨਾਂ ਆ, ਵੀ ਕਈਆਂ ਦੇ ਮੈਨੂੰ ਨਾਂ ਨਹੀਂ ਪਤਾ ਹੈਗਾ ਨਾ, ਮੈਨੂੰ ਵੀ ਪਤਾ ਲੱਗ ਜੂਗਾ। ਇੱਕ ਆ ਭਰਾ ਆ ਆਪਣਾ, ਉਹਦੀ ਬਾਂਹ ਤੇ ਸੱਟ ਲੱਗੀ ਆ, ਪਰ ਫੇਰ ਵੀ ਪੰਚੀ ਦੀ ਇਲੈਕਸ਼ਨ ਉੱਤੇ ਖੜਾ ਹੋਣ ਆਇਆ। ਮੈਂ ਉਹਦੇ ਜਜ਼ਬੇ ਨੂੰ ਦੌੜ ਗਿਆ, ਕਹਿੰਦਾ ਯਾਰ ਮੈਨੂੰ ਵਿੱਚ ਨਾ ਲੈ ਕੇ ਆਈ। ਮਤਲਬ ਇਹਦੇ ਜਜ਼ਬੇ ਨੂੰ ਸਲਾਮ ਕਰਦੇ। ਇੱਧਰ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ। ਭੈਣ ਜੀ ਘੁੰਮਿਓ ਮਾੜਾ ਜਿਹਾ, ਭੈਣ ਜੀ ਘੁੰਮਿਓ ਮਾੜਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਇਹ ਤੁਸੀਂ ਵੀ ਖੜੇ ਆ ਐਤਕੀ?
ਨਹੀਂ ਜੀ, ਅਸੀਂ ਨਹੀਂ ਖੜੇ ਸੀ, ਆਪਣੀ ਭੈਣ ਜੀ ਦੇ ਨਾਲ ਆਏ ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ। ਤੇ ਭੈਣ ਜੀ ਨੇ ਮੂੰਹ ਹੀ ਪਰਾਂ ਕਰ ਲਿਆ।
ਏਦਾਂ ਨਹੀਂ ਗੱਲ ਕਰੋ ਨਾ ਤੁਸੀਂ।
ਭੈਣ ਜੀ ਗੱਲ ਤਾਂ ਕਰੋ ਭੈਣ ਜੀ, ਕੋਈ ਵਿਚਾਰ ਆਪਣਾ। ਠੀਕ ਆ ਭੈਣ ਜੀ।